ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦਿੱਲੀ ਲਾਲ ਕਿਲੇ ਦੇ ਬਾਹਰ ਹੋਏ ਧਮਾਕੇ ਤੋਂ ਬਾਅਦ ਵੱਖ-ਵੱਖ ਸੂਬਿਆਂ ਦੀ ਪੁਲਿਸ ਵੀ ਚੌਕਸ ਹੋ ਗਈ ਹੈ। ਕਾਰਨ ਇਹ ਹੈ ਕਿ ਏਜੰਸੀਆਂ ਇਹਦੀ ਹੁਣ ਜਾਂਚ ਕਰ ਰਹੀਆਂ ਨੇ ਤੇ BSF ਦੀ ਗੱਲ ਕਰੀਏ ਤਾਂ Punjab ਦੇ ਵਿੱਚ BSF ਦਾ ਅਧਿਕਾਰ ਖੇਤਰ ਕਾਫੀ ਹੈ। ਕਾਰਨ ਇਹ ਹੈ ਕਿ Punjab ਇੱਕ ਸਰਹੱਦੀ ਸੂਬਾ ਹੈ, ਉੱਥੇ ਵੀ ਚੌਂਕੀਆਂ ਦੇ ਉੱਤੇ ਚੌਕਸੀ ਵਧਾ ਦਿੱਤੀ ਗਈ ਹੈ ਤੇ ਪਹਿਲਾਂ ਵੀ ਜਦੋਂ ਆਪਰੇਸ਼ਨ ਸੰਦੂਰ ਹੋਇਆ ਸੀ ਤਾਂ ਉਦੋਂ ਵੀ BSF ਨੂੰ ਚੌਕਸ ਕਰ ਦਿੱਤਾ ਗਿਆ ਸੀਗਾ ਕਿ ਕੋਈ ਵੀ ਵਾਰਦਾਤ ਨਾ ਹੋ ਸਕੇ। ਤੇ ਹੁਣ ਜਦੋਂ ਦਿੱਲੀ ਦੇ ਵਿੱਚ ਅਜਿਹਾ ਧਮਾਕਾ ਹੁੰਦਾ ਹੈ ਤਾਂ ਉਹਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ। ਵੱਖ-ਵੱਖ ਆਗੂ ਇਹਦੇ ਉੱਤੇ ਆਪਣਾ ਪ੍ਰਤੀਕਰਮ ਦੇ ਰਹੇ ਨੇ, ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਵੈਸੇ ਜਿਹੜੀ ਕੌਮੀ ਜਾਂਚ ਏਜੰਸੀ ਹੈ ਉਹਦੇ ਵੱਲੋਂ ਇਹਦੀ ਜਾਂਚ ਕੀਤੀ ਜਾਣੀ ਹੈ ਤੇ ਕੀਤੀ ਜਾ ਵੀ ਰਹੀ ਹੈ ਤੇ ਕਈਆਂ ਦੀਆਂ ਦੇ ਵਿੱਚ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇੱਕ ਜਿਹੜਾ ਇਹਦੇ ਵਿੱਚ ਵਿਅਕਤੀ ਮਾਰਿਆ ਵੀ ਗਿਆ ਹੈ, ਉਹਦਾ ਵੀ ਡੀਐਨਏ ਵਗੈਰਾ ਮੈਚ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਅਪਡੇਟਸ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੇ Punjab ਦੇ ਵਿੱਚ ਵੀ ਖਾਸ ਤੌਰ ਤੇ ਚੌਕਸੀ ਵਧਾ ਦਿੱਤੀ ਗਈ ਹੈ। ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਖਾਸ ਤੌਰ ਦੇ ਉੱਤੇ ਭੀੜ ਭੜੱਕੇ ਵਾਲੀਆਂ ਥਾਵਾਂ ਦੇ ਉੱਤੇ, ਰੇਲਵੇ ਸਟੇਸ਼ਨਾਂ ਦੇ ਉੱਤੇ, ਬੱਸ ਅੱਡਿਆਂ ਦੇ ਉੱਤੇ ਵੀ ਚੌਕਸੀ ਵਧਾ ਦਿੱਤੀ ਗਈ ਹੈ। ਲੋਕਾਂ ਦੇ ਬੈਗ ਚੈੱਕ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਗੱਡੀਆਂ, ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦੋ ਪਹੀਆ ਵਾਹਨ ਹੁੰਦੇ ਨੇ, ਉਹਨਾਂ ਦੀ ਵੀ ਚੈਕਿੰਗ ਤੱਕ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਮਾਹੌਲ ਬਣਿਆ ਹੋਇਆ, ਉਸ ਤੋਂ ਬਾਅਦ ਵਿੱਚ ਏਜੰਸੀਆਂ ਅਲਰਟ ਤੇ ਹੋ ਜਾਂਦੀਆਂ ਨੇ। ਜੇਕਰ ਇੱਕ ਧਮਾਕਾ ਹੋਇਆ ਤਾਂ ਹੋਰ ਵੀ ਕਈ ਥਾਵਾਂ ਦੇ ਉੱਤੇ ਅਜਿਹੀਆਂ ਵਾਰਦਾਤਾਂ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ, ਜਿਸ ਦੇ ਮੱਦੇਨਜ਼ਰ ਹੁਣ Punjab ਦੇ ਵਿੱਚ ਵੀ ਪੁਲਿਸ ਪੂਰੀ ਤਰ੍ਹਾਂ ਚੌਕਸ ਹੋ ਗਈ ਹੈ। BSF ਵੀ ਪੂਰੀ ਤਰ੍ਹਾਂ ਚੌਕਸ ਕਰ ਦਿੱਤੀ ਗਈ ਹੈ ਕਿ ਕੋਈ ਵੀ ਅਜਿਹੀ ਵਾਰਦਾਤ ਮੁੜ ਨਾ ਹੋ ਸਕੇ।
ਜੀ, ਅਸੀਂ ਜਲੰਧਰ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਬਾਕੀ ਵੀ ਸ਼ਹਿਰ ਦੇ ਵਿੱਚ ਹੋਰ ਪਲੇਸਿਸ ਤੇ ਵੀ ਚੈਕਿੰਗ ਚੱਲ ਰਹੀ ਹੈ। ਆਫੀਸਰ ਜਿਹੜੇ ਸੀਨੀਅਰ ਨੇ, ਉਹ ਫੀਲਡ ਦੇ ਵਿੱਚ ਨੇ, ਇਨਕਲੂਡਿੰਗ ਸੀਪੀ ਮੈਮ, ਤੇ ਉਹ ਸਾਰੇ ਕਿਤੇ ਚੈਕਿੰਗ ਹੋ ਰਹੀ ਹੈ ਔਰ ਨਾਕਾਬੰਦੀ ਸ਼ਹਿਰ ਦੇ ਵਿੱਚ ਕੀਤੀ ਹੋਈ ਹੈ। ਥੋਰੋ ਚੈਕਿੰਗ ਕਰ ਰਹੇ ਹਾਂ ਹਰ ਇੱਕ ਆਉਣ ਜਾਣ ਵਾਲੇ ਦੀ। ਜਿਹੜੇ ਚੌਦਾਂ ਨਾਕੇ ਲੱਗੇ ਨੇ ਜੀ ਸਪੈਸ਼ਲ ਜਲੰਧਰ ਦੇ ਵਿੱਚ ਔਰ ਡਿਫਰੈਂਟ ਪਲੇਸਿਸ ਦੇ ਉੱਤੇ, including city railway station, bus stand, ਇਹ ਸਾਰੇ ਸਾਡੇ ਵਾਈਟਲ ਇੰਸਟਾਲੇਸ਼ਨ ਤੇ ਚੈਕਿੰਗ ਚੱਲ ਰਹੀ ਹੈ। ਨਹੀਂ, ਬਿਲਕੁਲ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪੁਲਿਸ ਬਿਲਕੁਲ ਅਲਰਟ ਹੈ ਜੀ ਔਰ ਅਸੀਂ ਏਰੀਆ ਡੋਮੀਨੇਟ ਕੀਤਾ ਹੋਇਆ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਬਿਲਕੁਲ ਉੱਥੇ ਵੀ ਸਾਰੇ ਪ੍ਰਬੰਧ ਕੀਤੇ ਹੋਏ ਜੀ, ਸਿਕਿਉਰਿਟੀ ਪ੍ਰੋਗਰਾਮ ਜਾਰੀ ਹੋਇਆ ਉਹਦਾ ਔਰ ਅਸੀਂ ਪ੍ਰੋਪਰ ਉੱਥੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ। ਕੁਝ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਸਾਡੇ ਇੱਥੇ ਬਿਲਕੁਲ ਪੀਸਫੁਲ ਹੈ ਔਰ ਹਰ ਆਉਣ ਜਾਣ ਵਾਲੇ ਤੇ ਨਿਗਾਹ ਰੱਖੀ ਜਾ ਰਹੀ ਹੈ। ਬਿਲਕੁਲ ਠੀਕ ਹੈ।
ਤੇ ਅੱਜ ਹੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਾਈ ਆਰਡਰ ਸਾਡੇ ਐਸਐਸਪੀ ਸਰ ਜਿਹੜੇ ਆ, ਪੰਜ ਤੋਂ ਦਸ ਤੱਕ ਜਿਹੜੀ ਨਾਕਾਬੰਦੀ ਹੈ ਸਪੈਸ਼ਲ, ਉਹ ਨਾਕਾਬੰਦੀ ਕਰਕੇ ਅਸੀਂ ਜਿਹੜਾ ਚੈਕਿੰਗ ਕਰ ਰਹੇ ਹਾਂ। ਸਪੈਸ਼ਲ ਫੋਕਸ ਜਿਹੜਾ ਟੂ ਵੀਲਰਸ ਤੇ ਜਿਹੜਾ ਵਿਦਆਊਟ ਨੰਬਰ ਜਾਂ ਦੂਸਰੇ ਨਾਲ ਦਿੱਤਾ ਜਾ ਰਿਹਾ ਆਇਆ। ਤਾਂ ਵੈਸੇ ਸਾਡੀ ਰੂਟੀਨ ਹੈ ਜੀ। ਹਾਂ, ਬਿਲਕੁਲ, ਤੁਸੀਂ ਅਹ, ਜਿਹੜਾ ਕਿਹਾ ਵੀ Punjab ਹਾਈ ਅਲਰਟ ਹੈਗਾ ਵਾ, ਉਹ ਵੀ ਇੱਕ ਫੈਕਟਰ ਹੈਗਾ, ਬਟ ਵੈਸੇ ਸਾਡੀ ਰੂਟੀਨ ਚੈਕਿੰਗ ਹੈ ਜੀ। ਰੇਲਵੇ ਸਟੇਸ਼ਨਾਂ ਦੀ ਵੀ, ਰੇਲਵੇ ਸਟੇਸ਼ਨ ਦਾ ਵੀ ਕੈਸੋ ਆਪਰੇਸ਼ਨ ਕੀਤਾ ਗਿਆ ਅੱਜ। ਦੋ ਤੋਂ ਪੰਜ ਪਹਿਲੇ ਰੇਲਵੇ ਸਟੇਸ਼ਨ ਦਾ ਕੈਸੋ ਆਪਰੇਸ਼ਨ ਸੀਗਾ, ਉਹ ਸਾਰਾ ਉੱਥੇ ਕੈਸੋ ਆਪਰੇਸ਼ਨ ਕੀਤਾ ਗਿਆ ਵਾ ਅਹ ਥਾਣਾ ਸਿਟੀ ਤੇ ਥਾਣਾ ਸਦਰ ਦੀ ਪੁਲਿਸ ਨੂੰ ਨਾਲ ਲੈ ਕੇ। ਹੁਣ ਜਿਹੜੀ ਹੈ ਪੰਜ ਤੋਂ ਲੈ ਕੇ ਤੇ ਹੁਣ ਅੱਠ ਵਜੇ ਤੱਕ ਨਾਕਾਬੰਦੀ ਹੈ, ਫਿਰ ਨਾਈਟ ਡੋਮੀਨੇਸ਼ਨ। ਮਾੜੇ ਅਨਸਰਾਂ ਨੂੰ ਇਹੋ ਹੀ ਹੈ ਜੀ ਵੀ ਆਪਣਾ ਬਿਲਕੁਲ ਕੋਈ ਵੀ ਆਪਣੇ ਜਿਹੜਾ ਖਬਰਦਾਰ ਹੋ ਜਾਣ ਤੇ ਬਿਲਕੁਲ ਸਖਤੀ ਨਾਲ ਨਜਿੱਠਿਆ ਜਾਏਗਾ ਉਹਨਾਂ ਨਾਲ। ਅੱਜ ਅਸੀਂ ਹੁਣ ਤੱਕ ਜਿਹੜੇ ਹੈਗੇ ਆ ਸਿਟੀ ਦੇ ਵਿੱਚ ਜਿਹੜੇ ਪੱਚੀ ਚਲਾਨ ਕੱਟੇ ਜਾ ਚੁੱਕੇ ਆ ਸਿਟੀ ਸਦਰ ਦੇ, ਜਿਹੜੇ ਜੁਆਇੰਟਲੀ ਔਰ ਚੱਲ ਰਹੇ ਆ ਲਗਾਤਾਰ।
ਜਾਣਕਾਰੀ ਮੁਤਾਬਕ ਦਿੱਲੀ ਲਾਲ ਕਿਲੇ ਦੇ ਸਾਹਮਣੇ ਹੋਏ ਧਮਾਕੇ ਦੇ ਵਿੱਚ ਹੁਣ ਤੱਕ ਬਾਰਾਂ ਲੋਕਾਂ ਦੀ ਜਾਨ ਚਲੀ ਗਈ ਹੈ, ਕਈ ਜ਼ਖਮੀ ਨੇ, ਵਾਹਨਾਂ ਦਾ ਵੀ ਭਾਰੀ ਨੁਕਸਾਨ ਹੋਇਆ ਹੈ ਤੇ ਇਸ ਮਾਮਲੇ ਦੇ ਵਿੱਚ ਕਈਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਕੁਝ ਕੁ ਜਿਹੜੇ ਅੰਕੜੇ ਨੇ ਸੋਸ਼ਲ ਮੀਡੀਆ ਸਾਈਟਾਂ ਦੇ ਮੁਤਾਬਕ ਜਾਂ ਵੱਖ-ਵੱਖ ਜਿਹੜੇ ਮੀਡੀਆ ਪਲੇਟਫਾਰਮ ਨੇ ਉਹਨਾਂ ਦੇ ਮੁਤਾਬਕ ਵੀ ਸਾਹਮਣੇ ਆਏ ਨੇ ਕਿ ਇਹ ਜਿਹੜਾ ਧਮਾਕਾ ਸੀਗਾ ਇਹ ਸਾਜ਼ਿਸ਼ ਦਾ ਹਿੱਸਾ ਸੀ, ਪਰ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਉਹ ਅਧੂਰਾ ਜਿਹਾ ਸੀਗਾ, ਇਸੇ ਕਰਕੇ ਇਹ ਧਮਾਕਾ ਜ਼ਿਆਦਾ ਨੁਕਸਾਨਦਾਇਕ ਹੋ ਗਿਆ। ਇਹਨੂੰ ਪਲਾਨ ਕੀਤੇ ਜਾਣ ਦੀ ਸੰਭਾਵਨਾ ਸੀ, ਪਰ ਇਸ ਤੋਂ ਪਹਿਲਾਂ ਹੀ ਕਹਿੰਦੇ ਇਹ ਜਿਹੜਾ ਸੀਗਾ ਧਮਾਕਾ ਹੋ ਗਿਆ। ਕੁਝ ਤੱਥ ਇਹਦੇ ਵਿੱਚ ਸੂਤਰਾਂ ਦੇ ਮੁਤਾਬਕ ਇਹ ਵੀ ਸਾਹਮਣੇ ਆਏ ਨੇ ਕਿ ਇਹਦੇ ਵਿੱਚ ਇੱਕ ਅਧੂਰਾ ਧਮਾਕਾ ਸੀਗਾ, ਜਿਹੜੀ ਚੀਜ਼ ਨੂੰ ਕਿਤੇ ਇੰਪਲਾਂਟ ਕਰਨਾ ਸੀਗਾ, ਜਿਹਦੇ ਨਾਲ ਧਮਾਕਾ ਕਰਨਾ ਸੀ, ਉਹ ਅਧੂਰੀ ਸੀ। ਕਾਹਲੀ ਦੇ ਵਿੱਚ, ਦਬਾਅ ਦੇ ਵਿੱਚ ਉਹਨੂੰ ਤਿਆਰ ਕੀਤਾ ਗਿਆ ਤਾਂ ਉਹ ਗੱਡੀ ਦੇ ਵਿੱਚ ਹੀ ਫਟ ਗਈ। ਨਾ ਕਿ ਇਹ ਕੋਈ ਸਾਜ਼ਿਸ਼ ਜ਼ਰੂਰ ਇਹਨੂੰ ਮੰਨਿਆ ਜਾ ਰਿਹਾ, ਪਰ ਇਹਦੇ ਵਿੱਚ ਇਹ ਸੀਗਾ ਕਿ ਕਿਸੇ ਨੇ ਕੋਈ ਟਾਰਗੇਟ ਨਹੀਂ ਕੀਤਾ, ਕਿਸੇ ਬਿਲਡਿੰਗ ਨੂੰ ਟਾਰਗੇਟ ਨਹੀਂ ਕੀਤਾ ਗਿਆ, ਕਿਸੇ ਵਿਅਕਤੀ ਨੂੰ ਟਾਰਗੇਟ ਨਹੀਂ ਕੀਤਾ ਗਿਆ ਤੇ ਇਹਦੇ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਸੁਸਾਈਡ ਬੰਬਰ ਵਾਲੀ ਕਾਰਵਾਈ ਨਜ਼ਰ ਨਹੀਂ ਆ ਰਹੀ। ਫਿਲਹਾਲ Punjab ਦੇ ਵਿੱਚ ਚੌਕਸੀ ਵਧਾ ਦਿੱਤੀ ਗਈ ਹੈ ਤੇ ਇਹਦੇ ਵਿੱਚ ਇੱਕ ਵਿਅਕਤੀ ਮਾਰਿਆ ਵੀ ਗਿਆ ਹੈ ਤੇ ਕੁੱਲ ਮਿਲਾ ਕੇ ਹੁਣ Punjab ਪੁਲਿਸ ਵੀ ਚੌਕਸ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਨਾਕੇਬੰਦੀ ਕੀਤੀ ਗਈ ਆ। ਦਿੱਲੀ ਲਾਲ ਕਿਲੇ ਦੇ ਬਾਹਰ ਹੋਏ ਧਮਾਕੇ ਤੋਂ ਬਾਅਦ ਵੱਖ-ਵੱਖ ਸੂਬਿਆਂ ਦੀ ਪੁਲਿਸ ਵੀ ਚੌਕਸ ਹੋ ਗਈ ਹੈ। ਕਾਰਨ ਇਹ ਹੈ ਕਿ ਏਜੰਸੀਆਂ ਇਹਦੀ ਹੁਣ ਜਾਂਚ ਕਰ ਰਹੀਆਂ ਨੇ ਤੇ BSF ਦੀ ਗੱਲ ਕਰੀਏ ਤਾਂ Punjab ਦੇ ਵਿੱਚ BSF ਦਾ ਅਧਿਕਾਰ ਖੇਤਰ ਕਾਫੀ ਹੈ। ਕਾਰਨ ਇਹ ਹੈ ਕਿ Punjab ਇੱਕ ਸਰਹੱਦੀ ਸੂਬਾ ਹੈ, ਉੱਥੇ ਵੀ ਚੌਂਕੀਆਂ ਦੇ ਉੱਤੇ ਚੌਕਸੀ ਵਧਾ ਦਿੱਤੀ ਗਈ ਹੈ ਤੇ ਪਹਿਲਾਂ ਵੀ ਜਦੋਂ ਆਪਰੇਸ਼ਨ ਸੰਦੂਰ ਹੋਇਆ ਸੀ ਤਾਂ ਉਦੋਂ ਵੀ BSF ਨੂੰ ਚੌਕਸ ਕਰ ਦਿੱਤਾ ਗਿਆ ਸੀਗਾ ਕਿ ਕੋਈ ਵੀ ਵਾਰਦਾਤ ਨਾ ਹੋ ਸਕੇ। ਤੇ ਹੁਣ ਜਦੋਂ ਦਿੱਲੀ ਦੇ ਵਿੱਚ ਅਜਿਹਾ ਧਮਾਕਾ ਹੁੰਦਾ ਹੈ ਤਾਂ ਉਹਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ, ਵੱਖ-ਵੱਖ ਆਗੂ ਇਹਦੇ ਉੱਤੇ ਆਪਣਾ ਪ੍ਰਤੀਕਰਮ ਦੇ ਰਹੇ ਨੇ, ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਵੈਸੇ ਜਿਹੜੀ ਕੌਮੀ ਜਾਂਚ ਏਜੰਸੀ ਹੈ ਉਹਦੇ ਵੱਲੋਂ ਇਹਦੀ ਜਾਂਚ ਕੀਤੀ ਜਾਣੀ ਹੈ ਤੇ ਕੀਤੀ ਜਾ ਵੀ ਰਹੀ ਹੈ ਤੇ ਕਈਆਂ ਦੀਆਂ ਦੇ ਵਿੱਚ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇੱਕ ਜਿਹੜਾ ਇਹਦੇ ਵਿੱਚ ਵਿਅਕਤੀ ਮਾਰਿਆ ਵੀ ਗਿਆ ਹੈ, ਉਹਦਾ ਵੀ ਡੀਐਨਏ ਵਗੈਰਾ ਮੈਚ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਅਪਡੇਟਸ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੇ Punjab ਦੇ ਵਿੱਚ ਵੀ ਖਾਸ ਤੌਰ ਤੇ ਚੌਕਸੀ ਵਧਾ ਦਿੱਤੀ ਗਈ ਹੈ, ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕੀਤੀ ਜਾ ਰਹੀ ਹੈ, ਖਾਸ ਤੌਰ ਦੇ ਉੱਤੇ ਭੀੜ ਭੜੱਕੇ ਵਾਲੀਆਂ ਥਾਵਾਂ ਦੇ ਉੱਤੇ, ਰੇਲਵੇ ਸਟੇਸ਼ਨਾਂ ਦੇ ਉੱਤੇ, ਬੱਸ ਅੱਡਿਆਂ ਦੇ ਉੱਤੇ ਵੀ ਚੌਕਸੀ ਵਧਾ ਦਿੱਤੀ ਗਈ ਹੈ। ਲੋਕਾਂ ਦੇ ਬੈਗ ਚੈੱਕ ਕੀਤੇ ਜਾ ਰਹੇ ਨੇ, ਇਸ ਤੋਂ ਇਲਾਵਾ ਗੱਡੀਆਂ, ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਦੋ ਪਹੀਆ ਵਾਹਨ ਹੁੰਦੇ ਨੇ ਉਹਨਾਂ ਦੀ ਵੀ ਚੈਕਿੰਗ ਤੱਕ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਮਾਹੌਲ ਬਣਿਆ ਹੋਇਆ ਉਸ ਤੋਂ ਬਾਅਦ ਵਿੱਚ ਏਜੰਸੀਆਂ ਅਲਰਟ ਤੇ ਹੋ ਜਾਂਦੀਆਂ ਨੇ। ਜੇਕਰ ਇੱਕ ਧਮਾਕਾ ਹੋਇਆ ਤਾਂ ਹੋਰ ਵੀ ਕਈ ਥਾਵਾਂ ਦੇ ਉੱਤੇ ਅਜਿਹੀਆਂ ਵਾਰਦਾਤਾਂ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ, ਜਿਸ ਦੇ ਮੱਦੇਨਜ਼ਰ ਹੁਣ Punjab ਦੇ ਵਿੱਚ ਵੀ ਪੁਲਿਸ ਪੂਰੀ ਤਰ੍ਹਾਂ ਚੌਕਸ ਹੋ ਗਈ ਹੈ, BSF ਵੀ ਪੂਰੀ ਤਰ੍ਹਾਂ ਚੌਕਸ ਕਰ ਦਿੱਤੀ ਗਈ ਹੈ ਕਿ ਕੋਈ ਵੀ ਅਜਿਹੀ ਵਾਰਦਾਤ ਮੁੜ ਨਾ ਹੋ ਸਕੇ।
ਜੀ, ਇਹ ਅਸੀਂ ਜਲੰਧਰ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਬਾਕੀ ਵੀ ਸ਼ਹਿਰ ਦੇ ਵਿੱਚ ਹੋਰ ਪਲੇਸਿਸ ਤੇ ਵੀ ਚੈਕਿੰਗ ਚੱਲ ਰਹੀ ਹੈ। ਆਫੀਸਰ ਜਿਹੜੇ ਸੀਨੀਅਰ ਨੇ, ਉਹ ਫੀਲਡ ਦੇ ਵਿੱਚ ਨੇ, ਇਨਕਲੂਡਿੰਗ ਸੀਪੀ ਮੈਮ, ਤੇ ਉਹ ਸਾਰੇ ਕਿਤੇ ਚੈਕਿੰਗ ਹੋ ਰਹੀ ਹੈ ਔਰ ਨਾਕਾਬੰਦੀ ਸ਼ਹਿਰ ਦੇ ਵਿੱਚ ਕੀਤੀ ਹੋਈ ਹੈ। ਥੋਰੋ ਚੈਕਿੰਗ ਕਰ ਰਹੇ ਹਾਂ ਹਰ ਇੱਕ ਆਉਣ ਜਾਣ ਵਾਲੇ ਦੀ। ਜਿਹੜੇ ਚੌਦਾਂ ਨਾਕੇ ਲੱਗੇ ਨੇ ਜੀ ਸਪੈਸ਼ਲ ਜਲੰਧਰ ਦੇ ਵਿੱਚ, ਔਰ ਡਿਫਰੈਂਟ ਪਲੇਸਿਸ ਦੇ ਉੱਤੇ, including city railway station, bus stand, ਇਹ ਸਾਰੇ ਸਾਡੇ ਵਾਈਟਲ ਇੰਸਟਾਲੇਸ਼ਨ ਤੇ ਚੈਕਿੰਗ ਚੱਲ ਰਹੀ ਹੈ। ਨਹੀਂ, ਬਿਲਕੁਲ ਕੋਈ ਪੈਨਿਕ ਹੋਣ ਦੀ ਲੋੜ ਨਹੀਂ, ਪੁਲਿਸ ਬਿਲਕੁਲ ਅਲਰਟ ਹੈ ਜੀ ਔਰ ਅਸੀਂ ਏਰੀਆ ਡੋਮੀਨੇਟ ਕੀਤਾ ਹੋਇਆ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਬਿਲਕੁਲ ਉੱਥੇ ਵੀ ਸਾਰੇ ਪ੍ਰਬੰਧ ਕੀਤੇ ਹੋਏ ਜੀ, ਸਿਕਿਉਰਿਟੀ ਪ੍ਰੋਗਰਾਮ ਜਾਰੀ ਹੋਇਆ ਉਹਦਾ ਔਰ ਅਸੀਂ ਪ੍ਰੋਪਰ ਉੱਥੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ। ਕੁਝ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਾਡੇ ਇੱਥੇ ਬਿਲਕੁਲ ਪੀਸਫੁਲ ਹੈ ਔਰ ਹਰ ਆਉਣ ਜਾਣ ਵਾਲੇ ਤੇ ਨਿਗਾਹ ਰੱਖੀ ਜਾ ਰਹੀ ਹੈ, ਬਿਲਕੁਲ ਠੀਕ ਹੈ।
ਤੇ ਅੱਜ ਹੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਾਈ ਆਰਡਰ ਸਾਡੇ ਐਸਐਸਪੀ ਸਰ ਜਿਹੜੇ ਆ, ਪੰਜ ਤੋਂ ਦਸ ਤੱਕ ਜਿਹੜੀ ਨਾਕਾਬੰਦੀ ਹੈ ਸਪੈਸ਼ਲ, ਉਹ ਨਾਕਾਬੰਦੀ ਕਰਕੇ ਅਸੀਂ ਜਿਹੜਾ ਚੈਕਿੰਗ ਕਰ ਰਹੇ ਹਾਂ। ਸਪੈਸ਼ਲ ਫੋਕਸ ਜਿਹੜਾ ਟੂ ਵੀਲਰਸ ਤੇ ਜਿਹੜਾ ਵਿਦਆਊਟ ਨੰਬਰ ਜਾਂ ਦੂਸਰੇ ਨਾਲ ਦਿੱਤਾ ਜਾ ਰਿਹਾ। ਆਇਆ ਤਾਂ ਵੈਸੇ ਸਾਡੀ ਰੂਟੀਨ ਹੈ ਜੀ। ਹਾਂ, ਬਿਲਕੁਲ, ਤੁਸੀਂ ਅਹ, ਜਿਹੜਾ ਕਿਹਾ ਵੀ ਪੰਜਾਬ ਹਾਈ ਅਲਰਟ ਤੇ ਹੈਗਾ ਵਾ, ਉਹ ਵੀ ਇੱਕ ਫੈਕਟਰ ਹੈਗਾ, ਬਟ ਵੈਸੇ ਸਾਡੀ ਰੂਟੀਨ ਚੈਕਿੰਗ ਹੈ ਜੀ। ਰੇਲਵੇ ਸਟੇਸ਼ਨਾਂ ਦੀ ਵੀ, ਰੇਲਵੇ ਸਟੇਸ਼ਨ ਦਾ ਵੀ ਕੈਸੋ ਆਪਰੇਸ਼ਨ ਕੀਤਾ ਗਿਆ ਅੱਜ। ਦੋ ਤੋਂ ਪੰਜ ਪਹਿਲੇ ਰੇਲਵੇ ਸਟੇਸ਼ਨ ਦਾ ਕੈਸੋ ਆਪਰੇਸ਼ਨ ਸੀਗਾ, ਉਹ ਸਾਰਾ ਉੱਥੇ ਕੈਸੋ ਆਪਰੇਸ਼ਨ ਕੀਤਾ ਗਿਆ ਵਾ ਅਹ ਥਾਣਾ ਸਿਟੀ ਦੇ ਥਾਣਾ ਸਦਰ ਦੀ ਪੁਲਿਸ ਨੂੰ ਨਾਲ ਲੈ ਕੇ। ਹੁਣ ਜਿਹੜੀ ਹੈ ਪੰਜ ਤੋਂ ਲੈ ਕੇ ਤੇ ਹੁਣ ਅੱਠ ਵਜੇ ਤੱਕ ਨਾਕਾਬੰਦੀ ਹੈ, ਫਿਰ ਨਾਈਟ ਡੋਮੀਨੇਸ਼ਨ। ਮਾੜੇ ਅਨਸਰਾਂ ਨੂੰ ਇਹੋ ਹੀ ਹੈ ਜੀ ਵੀ ਆਪਣਾ ਬਿਲਕੁਲ ਕੋਈ ਵੀ ਆਪਣੇ ਜਿਹੜਾ ਖਬਰਦਾਰ ਹੋ ਜਾਣ ਅਤੇ ਬਿਲਕੁਲ ਸਖਤੀ ਨਾਲ ਨਜਿੱਠਿਆ ਜਾਏਗਾ ਉਹਨਾਂ ਨਾਲ। ਅੱਜ ਅਸੀਂ ਹੁਣ ਤੱਕ ਜਿਹੜੇ ਹੈਗੇ ਆ ਸਿਟੀ ਦੇ ਵਿੱਚ ਜਿਹੜੇ ਪੱਚੀ ਚਲਾਨ ਕੱਟੇ ਜਾ ਚੁੱਕੇ ਆ ਸਿਟੀ ਸਦਰ ਦੇ, ਜਿਹੜੇ ਜੁਆਇੰਟਲੀ ਔਰ ਚੱਲ ਰਹੇ ਆ ਲਗਾਤਾਰ।
ਜਾਣਕਾਰੀ ਮੁਤਾਬਕ ਦਿੱਲੀ ਲਾਲ ਕਿਲੇ ਦੇ ਸਾਹਮਣੇ ਹੋਏ ਧਮਾਕੇ ਦੇ ਵਿੱਚ ਹੁਣ ਤੱਕ ਬਾਰਾਂ ਲੋਕਾਂ ਦੀ ਜਾਨ ਚਲੀ ਗਈ ਹੈ, ਕਈ ਜ਼ਖਮੀ ਨੇ, ਵਾਹਨਾਂ ਦਾ ਵੀ ਭਾਰੀ ਨੁਕਸਾਨ ਹੋਇਆ ਹੈ ਤੇ ਇਸ ਮਾਮਲੇ ਦੇ ਵਿੱਚ ਕਈਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਕੁਝ ਕੁ ਜਿਹੜੇ ਅੰਕੜੇ ਨੇ ਸੋਸ਼ਲ ਮੀਡੀਆ ਸਾਈਟਾਂ ਦੇ ਮੁਤਾਬਕ ਜਾਂ ਵੱਖ-ਵੱਖ ਜਿਹੜੇ ਮੀਡੀਆ ਪਲੇਟਫਾਰਮ ਨੇ ਉਹਨਾਂ ਦੇ ਮੁਤਾਬਕ ਵੀ ਸਾਹਮਣੇ ਆਏ ਨੇ ਕਿ ਇਹ ਜਿਹੜਾ ਧਮਾਕਾ ਸੀਗਾ ਇਹ ਸਾਜ਼ਿਸ਼ ਦਾ ਹਿੱਸਾ ਸੀ, ਪਰ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਉਹ ਅਧੂਰਾ ਜਿਹਾ ਸੀਗਾ, ਇਸੇ ਕਰਕੇ ਇਹ ਧਮਾਕਾ ਜ਼ਿਆਦਾ ਨੁਕਸਾਨਦਾਇਕ ਹੋ ਗਿਆ। ਇਹਨੂੰ ਪਲਾਨ ਕੀਤੇ ਜਾਣ ਦੀ ਸੰਭਾਵਨਾ ਸੀ, ਪਰ ਇਸ ਤੋਂ ਪਹਿਲਾਂ ਹੀ ਕਹਿੰਦੇ ਇਹ ਜਿਹੜਾ ਸੀਗਾ ਧਮਾਕਾ ਹੋ ਗਿਆ। ਕੁਝ ਤੱਥ ਇਹਦੇ ਵਿੱਚ ਸੂਤਰਾਂ ਦੇ ਮੁਤਾਬਕ ਇਹ ਵੀ ਸਾਹਮਣੇ ਆਏ ਨੇ ਕਿ ਇਹਦੇ ਵਿੱਚ ਇੱਕ ਅਧੂਰਾ ਧਮਾਕਾ ਸੀਗਾ, ਜਿਹੜੀ ਚੀਜ਼ ਨੂੰ ਕਿਤੇ ਇੰਪਲਾਂਟ ਕਰਨਾ ਸੀਗਾ, ਜਿਹਦੇ ਨਾਲ ਧਮਾਕਾ ਕਰਨਾ ਸੀ, ਉਹ ਅਧੂਰੀ ਸੀ, ਕਾਹਲੀ ਦੇ ਵਿੱਚ ਦਬਾਅ ਦੇ ਵਿੱਚ ਉਹਨੂੰ ਤਿਆਰ ਕੀਤਾ ਗਿਆ ਤਾਂ ਉਹ ਗੱਡੀ ਦੇ ਵਿੱਚ ਹੀ ਫਟ ਗਈ। ਨਾ ਕਿ ਇਹ ਕੋਈ ਸਾਜ਼ਿਸ਼ ਜ਼ਰੂਰ ਇਹਨੂੰ ਮੰਨਿਆ ਜਾ ਰਿਹਾ, ਪਰ ਇਹਦੇ ਵਿੱਚ ਇਹ ਸੀਗਾ ਕਿ ਕਿਸੇ ਨੇ ਕੋਈ ਟਾਰਗੇਟ ਨਹੀਂ ਕੀਤਾ, ਕਿਸੇ ਬਿਲਡਿੰਗ ਨੂੰ ਟਾਰਗੇਟ ਨਹੀਂ ਕੀਤਾ ਗਿਆ, ਕਿਸੇ ਵਿਅਕਤੀ ਨੂੰ ਟਾਰਗੇਟ ਨਹੀਂ ਕੀਤਾ ਗਿਆ ਤੇ ਇਹਦੇ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਸੁਸਾਈਡ ਬੰਬਰ ਵਾਲੀ ਕਾਰਵਾਈ ਨਜ਼ਰ ਨਹੀਂ ਆ ਰਹੀ। ਫਿਲਹਾਲ ਪੰਜਾਬ ਦੇ ਵਿੱਚ ਚੌਕਸੀ ਵਧਾ ਦਿੱਤੀ ਗਈ ਹੈ ਤੇ ਇਹਦੇ ਵਿੱਚ ਇੱਕ ਵਿਅਕਤੀ ਮਾਰਿਆ ਵੀ ਗਿਆ ਹੈ ਤੇ ਕੁੱਲ ਮਿਲਾ ਕੇ ਹੁਣ ਪੰਜਾਬ ਪੁਲਿਸ ਵੀ ਚੌਕਸ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਨਾਕੇਬੰਦੀ ਕੀਤੀ ਗਈ ਹੈ। ਅਪਡੇਟਸ ਆਉਣੀਆਂ ਲੈ ਕੇ ਹਾਜ਼ਰ ਹੋਵਾਂਗੇ, ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।